ਇਹਨਾਂ ਨੇ ਕਿਹਾ ਵੀ ਜਿਹੜੀ ਨਵੀਂ ਪਾਰਟੀ ਹੋਊ ਉਹਦਾ ਨਾਂ ਹੋਊ ਸ਼੍ਰੋਮਣੀ ਅਕਾਲੀ ਦਲ ਸ਼੍ਰੀ ਅਨੰਦਪੁਰ ਸਾਹਿਬ। ਹੁਣ ਇਹ ਵੀ ਅਨੰਦਪੁਰ ਦੇ ਮਤੇ ਦੀ ਸਿਆਸਤ ਜੇ ਕਰਨਗੇ, ਅਨੰਦਪੁਰ ਦਾ ਮਤਾ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਵੀ ਨਿਸ਼ਾਨਾ ਸੀ। ਪੰਥਕ ਪਾਰਟੀ ਜਦੋਂ ਬਣਦੀ ਆ, ਵਿਚਾਰਾਂ ਹੁੰਦੀਆਂ ਨੇ, ਇਕੱਠ ਹੁੰਦਾ, ਜਿਹਨੂੰ ਪੰਚ ਪ੍ਰਧਾਨੀ ਅਸੀਂ ਗੱਲ ਕਹਿੰਦੇ ਆ, ਉਹਦੇ ਵਿੱਚੋਂ ਚੁਣ ਲੈਂਦੇ ਨੇ ਪ੍ਰਧਾਨ, ਚਾਹੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਚੁਣ ਲੈਣ, ਪਰ ਤੁਸੀਂ ਪਾਰਟੀ ਬਣਾਉਣ ਤੋਂ ਪਹਿਲਾਂ ਐਕਟਿੰਗ ਪ੍ਰਧਾਨ ਤੇ ਪ੍ਰਧਾਨ ਦਾ ਐਲਾਨ ਕਰਤਾ, ਇਹ ਕਿਹੜੀ ਪੰਥਕ ਪਰੰਪਰਾ ਹੋਈ ਜੀ?
ਜੀ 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 ਜੀ
ਹੁਣ ਭਾਈ ਅੰਮ੍ਰਿਤਪਾਲ ਸਿੰਘ ਜਦੋਂ ਦੇ ਪੰਜਾਬ 'ਚ ਆਏ ਨੇ, ਮਤਲਬ ਕਿੰਨੀਆਂ ਪੋਜੀਸ਼ਨਾਂ ਇਹਨਾਂ ਨੇ ਬਦਲੀਆਂ ਨੇ, ਇਹਨਾਂ ਤੇ ਕਿਹੜਾ ਬਾਹਲਾ ਭਰੋਸਾ ਲੋਕਾਂ ਨੂੰ ਵੀ ਇਹ ਜਿਹੜੀ ਗੱਲ ਤੇ ਕਹਿੰਦੇ ਨੇ ਉਹ ਤੇ ਖੜੇ ਰਹਿਣਗੇ। ਜਿਹੜਾ ਕਹਿੰਦਾ ਸੀ ਸੰਵਿਧਾਨ, ਸੰਵਿਧਾਨ ਤੋਂ ਮੈਂ ਕੀ ਲੈਣਾ, ਮੈਂ ਕਿਉਂ ਸੰਵਿਧਾਨ ਦੀ ਉਹ ਗੱਲ ਕਰਾਂ, ਮੈਂ ਕੁੱਤੇ ਦਾ ਵੱਢਿਆ ਹੋਇਆ।
ਜੀ ਜੀ
ਜਿਹੜਾ ਕਹਿੰਦਾ ਸੀ ਮੈਂ ਚੋਣ ਸਿਆਸਤ ਨਹੀਂ ਆਉਣਾ। ਹੁਣ ਇਹਨਾਂ ਮਤਲਬ 3 ਕੁ ਸਾਲਾਂ ਦੇ ਵਿੱਚ ਕਿੰਨਾ ਕੁਝ ਬਦਲਾਅ ਆ ਗਿਆ, ਹੁਣ ਇਹ ਕਿਵੇਂ ਭਰੋਸੇਯੋਗਤਾ ਬਣੂ? ਲਖੇ ਸਿਧਾਣੇ ਵਾਲੀ ਸਿਆਸਤ ਆ ਨਾ ਵੀ ਕਿਉਂਕਿ ਮੇਰਾ ਮੁੱਦਾ ਸਹੀ ਆ, ਮੈਂ ਇਮਾਨਦਾਰ ਆ, ਇਸ ਕਰਕੇ ਸਾਰੇ ਪੰਜਾਬ ਨੂੰ ਮੇਰੇ ਪਿੱਛੇ ਲੱਗ ਜਾਣਾ ਚਾਹੀਦਾ। ਹੁਣ ਇਹ ਤਾਂ ਕਹਿੰਦੇ ਆ ਕਿਉਂਕਿ ਅਸੀਂ ਕੁਰਬਾਨੀ ਵਾਲੇ ਆ, ਸਾਡਾ ਨਿਸ਼ਾਨਾ ਅਨੰਦਪੁਰ ਸਾਹਿਬ ਦਾ ਮਤਾ, ਇਸ ਕਰਕੇ ਸਾਡੇ ਮਗਰ ਲੱਗ ਜਾਣ। ਐ ਨਹੀਂ ਲੱਗਦੇ ਹੁੰਦੇ। ਪਹਿਲਾਂ ਵੀ ਕਿੰਨੇ ਦਲ ਬਣੇ ਹੋਏ ਨੇ, ਤੁਸੀਂ ਪਤਾ ਹੀ ਆ ਤੁਹਾਨੂੰ, ਸ਼ੇਰੇ ਪੰਜਾਬ ਅਕਾਲੀ ਦਲ, 1920 ਅਕਾਲੀ ਦਲ, ਯੂਨਾਈਟਿਡ ਅਕਾਲੀ ਦਲ, ਸੋ ਕਈ ਦਲ ਹੋਰ ਬਣੇ ਹੋਏ ਨੇ, ਇੱਕ ਦਲ ਹੋਰ ਬਣ ਜੂ, ਕਿਉਂਕਿ ਹੁਣ ਤੱਕ ਤਾਂ ਕਿਸੇ ਨੂੰ ਇਹ ਵੀ ਨਹੀਂ ਪਤਾ ਵੀ ਵਾਰਸ ਪੰਜਾਬ ਦੀ ਜਥੇਬੰਦੀ ਕਿਹੜੀ ਆ, ਕੋਈ ਕਮੇਟੀ ਵੀ ਉਹਦੀ ਹੈਗੀ ਆ ਜਾਂ ਕਿਹੜੇ ਬੰਦੇ ਉਹਦੇ ਵਿੱਚ ਹੈਗੇ ਨੇ।
ਜੀ
ਜਿਹੜੇ ਨਾਲ ਇਹਨਾਂ ਦੇ ਫੜੇ ਹੋਏ ਨੇ ਉੱਥੇ, ਉਹ ਰਿਟਾਂ ਪਾਈ ਜਾਂਦੇ ਨੇ ਹਾਈ ਕੋਰਟਾਂ 'ਚ ਵੀ ਸਾਡਾ ਅੰਮ੍ਰਿਤਪਾਲ ਨਾਲ ਕੋਈ ਸੰਬੰਧ ਨਹੀਂ ਜੀ। ਕੀ ਤੁਸੀਂ ਮੁੱਦਿਆਂ ਦੀ ਸਿਆਸਤ ਲਾਓਗੇ? ਜੇ ਤਾਂ ਨਾਅਰੇ ਦੀ ਸਿਆਸਤ ਆ, ਉਹ ਤਾਂ ਮਾਨ ਸਾਹਿਬ ਵੀ ਕਰੀ ਜਾਂਦੇ ਨੇ ਨਾਅਰੇ ਦੀ ਸਿਆਸਤ। ਮੁੱਦਿਆਂ ਦੀ ਸਿਆਸਤ ਦਾ ਮਤਲਬ ਇਹ ਆ ਕਿ ਕਹੋਗੇ ਤੁਸੀਂ ਵੀ ਵਾਹਗਾ ਬਾਰਡਰ ਖੋਲੋ ਖੁੱਲੇ ਵਪਾਰ ਲਈ।
ਜੀ
ਜੇ ਤਾਂ ਸਿਰਫ ਇਹੀ ਕਹਿਣਾ SYL 'ਚ ਇੱਕ ਬੂੰਦ ਨਹੀਂ ਪਾਣੀ ਦੀ ਜਾਣ ਦਿਆਂਗੇ, ਪਾਣੀ ਤਾਂ ਪਹਿਲਾਂ ਹੀ 70% ਜਾ ਰਿਹਾ। ਖਾਲਿਸਤਾਨ ਦੇ ਵੀ ਸਾਰਿਆਂ ਦੇ ਆਪੋ ਆਪਣੇ ਸੰਕਲਪ ਨੇ। ਅੰਮ੍ਰਿਤਪਾਲ ਸਿੰਘ ਦੀ ਮੈਂ ਇੱਕ ਇੰਟਰਵਿਊ ਪਰਸੋਂ ਚੌਥੀ ਸਾਂਝੀ ਕੀਤੀ ਆ, ਜਿਹਦੇ ਵਿੱਚੋਂ ਖਾਲਸਾ ਰਾਜ ਦੀ ਗੱਲ ਕਰਦਾ ਤੇ ਨਾਲ ਇਹ ਵੀ ਕਹਿੰਦਾ ਵੀ ਖਾਲਸਾ ਰਾਜ ਦਾ ਮਤਲਬ ਇਕੱਲੇ ਪੰਜਾਬ 'ਚ ਕਿਉਂ, ਇਹ ਤਾਂ ਸਾਰੇ ਭਾਰਤ 'ਚ ਹੋਣਾ ਚਾਹੀਦਾ, ਇਹ ਤਾਂ ਦੁਨੀਆ ਦੇ ਵਿੱਚ ਹੋਣੀ ਚਾਹੀਦਾ।
ਜੀ ਜੀ ਜੀ।
ਫਿਰ ਵੱਖਰੇ ਦੇਸ਼ ਦਾ ਸੰਕਲਪ ਕੀ ਹੋਇਆ ਜਿਹਦੀ ਉਹ ਡਟ ਕੇ ਵਕਾਲਤ ਕਰਦਾ ਸੀ?
ਤਾਂ ਸਾਡੇ ਨਾਲ Malvinder Singh Mali ਜੁੜ ਚੁੱਕੇ ਨੇ, ਗੱਲਬਾਤ ਕਰਦੇ ਹਾਂ। Mali ਸਾਹਿਬ, ਇੱਕ ਬੀਤੇ ਦਿਨੀ ਐਲਾਨ ਹੋਇਆ ਹੈ ਸਰਬਜੀਤ ਸਿੰਘ ਖਾਲਸਾ ਵੱਲੋਂ ਕਿ 14 ਤਰੀਕ ਨੂੰ ਮਾਘੀ ਵਾਲੇ ਦਿਨ ਪਾਰਟੀ ਦਾ ਐਲਾਨ ਕਰ ਦਿੱਤਾ ਜਾਊਗਾ ਅੰਮ੍ਰਿਤਪਾਲ ਸਿੰਘ ਦੇ ਨਾਲ, ਉਹਦਾ ਨਾਮ ਹੋਊਗਾ ਸ਼੍ਰੋਮਣੀ ਅਕਾਲੀ ਦਲ ਸ਼੍ਰੀ ਅਨੰਦਪੁਰ ਸਾਹਿਬ। ਤੁਸੀਂ ਕਿਵੇਂ ਦੇਖਦੇ ਹੋ ਜਿਹੜੀ ਨਵੀਂ ਪਾਰਟੀ ਬਣਨ ਜਾ ਰਹੀ ਹੈ, ਕੀ ਪ੍ਰਭਾਵ ਰਹੇਗਾ ਰਾਜਨੀਤੀ ਤੇ, ਕਿਸ ਤਰੀਕੇ ਦੇ ਨਾਲ ਚੱਲੇਗੀ, ਤੁਹਾਨੂੰ ਕੀ ਲੱਗ ਰਿਹਾ ਜੀ?
ਦੇਖੋ ਜੀ, ਇੱਕ ਗੱਲ ਤਾਂ ਬਹੁਤ ਸਾਫ਼ ਆ ਕਿ ਪੰਜਾਬ ਦੀਆਂ ਜੋ ਪ੍ਰਚਲਿਤ ਸਿਆਸੀ ਪਾਰਟੀਆਂ ਨੇ, ਲੋਕਾਂ ਦਾ ਉਹਨਾਂ ਤੋਂ ਮੋਹ ਭੰਗ ਹੋਇਆ ਹੋਇਆ,
ਜੀ।
ਉਹਨਾਂ ਤੇ ਵਿਸ਼ਵਾਸ ਨਹੀਂ ਹੈ।
ਜਥੇਦਾਰ ਅਕਾਲ ਤਖਤ ਸਾਹਿਬਾਨ ਵੱਲੋਂ ਜਿਹੜਾ 2 ਦਸੰਬਰ ਨੂੰ ਫੈਸਲਾ ਸੁਣਾਇਆ ਗਿਆ ਸੀ ਜਿਹਦੇ ਵਿੱਚ ਅਕਾਲੀ ਦਲ ਨੇ ਜਿਹੜੀ ਪਿਛਲੇ 30 ਸਾਲਾਂ ਤੋਂ ਮਾਰਗ ਸੇਧ ਅਪਣਾਈ ਸੀ ਉਹਨੂੰ ਰੱਦ ਕੀਤਾ ਗਿਆ ਸੀ ਤੇ ਦਿਸ਼ਾ ਨਿਰਦੇਸ਼ ਦਿੱਤਾ ਗਿਆ ਸੀ ਕਿ ਅਕਾਲੀ ਦਲ ਆਪਣੇ ਸੰਵਿਧਾਨ ਅਨੁਸਾਰ ਸਹੀ ਮੈਂਬਰਸ਼ਿਪ ਕਰਕੇ ਮੁੜ ਕੇ ਆਪਣੀ ਪਾਰਟੀ ਜਥੇਬੰਦ ਕਰੇ
ਜੀ, ਜੀ, ਜੀ।
ਉਦੋਂ ਲੋਕਾਂ ਨੂੰ ਇੱਕ ਆਸ ਜਿਹੀ ਬੱਝੀ ਸੀ ਵੀ ਸ਼ਾਇਦ ਗੱਡੀ ਸਹੀ ਰਾਹ ਤੇ ਪੈ ਜੇ
ਜੀ।
ਉਦੋਂ ਸਮਾਂ ਤੇ ਨਾਲ ਇਹ ਗੱਲ ਉੱਠੀ ਸੀ ਵੀ ਇਹ ਇਕੱਲਾ ਬਾਦਲ ਦਲ ਦਾ ਏਕਤਾ, ਇਹਦੇ ਵਿੱਚ ਇਹਨੂੰ ਵਿਸ਼ਾਲ ਬਣਾਇਆ ਜਾਣਾ ਚਾਹੀਦਾ, ਏਕਤਾ ਨੂੰ ਹੋਰ ਵੱਡੇ ਪੱਧਰ ਤੇ ਕੀਤਾ ਜਾਣਾ ਚਾਹੀਦਾ ਬਾਕੀ ਦਲ ਵੀ ਨੇ ਜਿਹੜੇ ਛੋਟੇ-ਮੋਟੇ ਹੈਗੇ ਨੇ ਪੰਜ ਸੱਤ, ਉਹਨਾਂ ਨੂੰ ਵੀ ਇਸ ਅਮਲ 'ਚ ਸ਼ਾਮਲ ਕਰਨਾ ਚਾਹੀਦਾ ਉਹ ਵੀ ਮੈਂਬਰਸ਼ਿਪ ਦੇ ਵਿੱਚ ਸ਼ਾਮਲ ਹੋਣ।
ਜੀ। ਜੀ।
ਚਲੋ ਉਹਨਾਂ ਤੋਂ ਚੁਣੇ ਜਾਂਦੇ ਨੇ, ਇਹਨਾਂ ਤੋਂ ਚੁਣੇ ਜਾਂਦੇ ਨੇ। ਪਰ ਉਦੋਂ 2 ਦਿਨਾਂ ਬਾਅਦ ਮਤਲਬ ਗ੍ਰਹਿਣ ਲੱਗਣ ਲੱਗ ਗਿਆ ਇਹਨੂੰ, ਜਦੋਂ ਨਰਾਇਣ ਸਿੰਘ ਚੌੜਾ ਨੇ ਸੁਖਬੀਰ ਬਾਦਲ ਤੇ ਗੋਲੀ ਚਲਾਈ, ਫਿਰ ਸ਼੍ਰੋਮਣੀ ਕਮੇਟੀ ਨੇ ਉਹਨੂੰ ਪੰਥ ਚੋਂ ਕੱਢਣ ਦਾ ਫੈਸਲਾ ਕਰ ਲਿਆ ਮੁੜ ਕੇ ਗਿਆਨੀ ਹਰਪ੍ਰੀਤ ਸਿੰਘ ਖਿਲਾਫ ਨਿੱਜੀ ਕਿਰਦਾਰ ਕੁਸ਼ੀ ਦੀ ਮੁਹਿੰਮ ਚਲਾਈ ਯਾਨੀ ਇੱਕ ਹਿਸਾਬ ਦੇ ਨਾਲ ਨਿਰਾਸ਼ਾ ਜਿਹੀ ਫੈਲ ਗਈ ਤੇ ਜਿਹੜੇ ਅਕਾਲ ਤਖਤ ਸਾਹਿਬ ਦੇ ਹੁਕਮ ਸੀ ਉਹਨਾਂ ਨੂੰ ਮੰਨਣ ਤੋਂ ਅਕਾਲੀ ਦਲ ਨੇ ਨਾ ਕਰਤੀ ਅਸਤੀਫਿਆਂ ਦੀ ਗੱਲ, ਭਰਤੀ ਦੀ ਗੱਲ ਸੀ ਜਿਹੜੀ ਕਾਨੂੰਨੀ ਟੁਚਰਾਈਆਂ ਦੀ ਗੱਲ ਕਰਕੇ।
ਜੀ। ਜੀ। ਜੀ।
ਸੋ ਇਹੀ ਜਿਹੀ ਹਾਲਤ ਦੇ ਵਿੱਚ ਦੇਖੋ ਫਿਰ ਹਰ ਇੱਕ ਇਹ ਚਾਹੁੰਦਾ ਕਿ ਮੈਂ ਜੇ ਪਾਰਟੀ ਬਣਾਵਾਂ, ਮੇਰੀ ਪਾਰਟੀ ਹੈ ਜਿਹੜੀ ਉਹ ਅੱਗੇ ਵਧੇ। ਮੇਨ ਰੌਲਾ ਇਸ ਗੱਲ ਤੇ ਪੈਂਦਾ ਵੀ ਪੰਥ ਦੀ ਪਾਰਟੀ ਚਾਹੀਦੀ ਆ।
ਜੀ।
ਹਾਲਾਂਕਿ ਜਥੇਦਾਰ ਸਾਹਿਬ ਨੇ ਵੀ ਕਿਹਾ ਸੀ ਵੀ ਇਹੀ ਜਿਹੀ ਪਾਰਟੀ ਚਾਹੀਦੀ ਆ ਜਿਹੜੀ ਪੰਥ ਪ੍ਰਸਤ ਹੋਵੇ, ਪੰਜਾਬ ਪ੍ਰਸਤ ਹੋਵੇ ਤੇ ਸਰਬੱਤ ਦੇ ਭਲੇ ਦੀ ਧਾਰਨੀ ਹੋਵੇ
ਜੀ।
ਪਿਛਲੀ ਲੋਕ ਸਭਾ ਚੋਣਾਂ 'ਚ ਇੱਕ ਵਰੋਲਾ ਜਿਹਾ ਉੱਠਿਆ, ਆਪਾਂ ਦੇਖਿਆ ਹੀ ਆ, ਭਾਈ ਸਰਬਜੀਤ ਸਿੰਘ ਤੇ ਅੰਮ੍ਰਿਤਪਾਲ ਸਿੰਘ ਐਮਪੀ ਚੁਣੇ ਗਏ ਕਿਉਂਕਿ ਬਹੁਤ ਕੱਲੇ ਜ਼ਖਮ ਪਏ ਨੇ।
ਜੀ।
ਜਥੇਦਾਰ ਨੇ ਵੀ ਅਕਾਲ ਤਖਤ ਸਾਹਿਬ ਤੋਂ ਕਿਹਾ ਸੀ, ਉਹ ਭਾਈ ਤੁਹਾਡੀਆਂ ਸਰਕਾਰਾਂ ਬਣਾਈਆਂ ਸੀ ਜ਼ਖਮਾਂ ਤੇ ਮੱਲਮ ਲਾਉਣ ਨੂੰ ਪਰ ਤੁਸੀਂ ਉਂਗਲਾਂ ਫਸਾ ਫਸਾ ਉਹ ਜ਼ਖਮ ਪਾੜੇ ਨੇ, ਉਹਨਾਂ ਨੂੰ ਹੋਰ ਉਧੇੜਿਆ ਸੋ ਇਹ ਦੋ ਥਾਂ ਤੇ ਜਿਹੜੀ ਉਹ ਚੀਜ਼ ਸੀ, ਇੱਕ ਤਾਂ ਮੌਜੂਦਾ ਪ੍ਰਤੀ ਬੇਵਿਸ਼ਵਾਸੀ, ਇੱਕ ਲੋਕਾਂ ਨੂੰ ਇਹ ਲੱਗਣ ਲੱਗ ਗਿਆ ਵੀ ਉਹ ਪਹਿਲੀ ਦੌਰ ਮੁੜ ਕੇ ਸ਼ੁਰੂ ਹੋ ਗਿਆ, ਜਿਵੇਂ ਅੰਮ੍ਰਿਤਪਾਲ ਸਿੰਘ ਦੇ ਵਰਤਾਰੇ ਨੂੰ ਨਜਿੱਠਿਆ, ਜਿਵੇਂ ਉਹਨਾਂ ਤੇ ਝੂਠੇ ਕੇਸ ਪਾਏ, ਕਾਲੇ ਪਾਣੀ ਵਰਗੀ ਜੇਲ੍ਹ ਭੇਜਿਆ, 35-40 ਮੁੰਡੇ ਹੋਰ ਨੇ ਜਿਹੜੇ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਨੇ ਉਹਨਾਂ ਨੂੰ ਲੱਗਿਆ ਵੀ ਇਹ ਤਾਂ ਮੁੜ ਕੇ ਉਹੀ ਕੰਮ ਸ਼ੁਰੂ ਹੋ ਗਿਆ ਹਾਲਾਂਕਿ ਉਦੋਂ ਇਹ ਪ੍ਰਚਾਰ ਬਹੁਤ ਸੀ ਵੀ ਚਲੋ ਜੇ ਆਪਣੀ ਵੋਟ ਦੇ ਨਾਲ ਇਹਨਾਂ ਦੀ ਰਿਹਾਈ ਹੋ ਜਾਂਦੀ ਆ, ਬਾਹਰ ਆ ਜਾਂਦੇ ਆ, ਬਾਕੀ ਐਮਪੀ ਕਿਹੜਾ ਜਿਹਨੂੰ ਆਪਾਂ ਕਹਿੰਦੇ ਕੰਧਾਂ ਢਾਉਂਦੇ ਨੇ ਇਸੇ ਤਰ੍ਹਾਂ ਸਰਬਜੀਤ ਨੇ ਜਿਹੜੀ ਅਪੀਲ ਕੀਤੀ ਵੀ ਸਾਡਾ ਪਰਿਵਾਰ ਉੱਜੜ ਗਿਆ, ਉਹ ਕਿਸੇ ਨੇ ਸਾਡੀ ਬਾਂਹ ਨਹੀਂ ਫੜੀ, ਮਾਨ ਸਾਹਿਬ ਨੇ ਬਾਂਹ ਨਹੀਂ ਫੜੀ, ਉਹ ਸਾਰੀ ਉਹ ਚੀਜ਼ ਸੀ ਜਿਹੜੀ ਨਾ ਡੂੰਘੀ ਉਹ ਫਿਰ ਇਹਨਾਂ ਦੇ ਰਾਹੀਂ ਪ੍ਰਗਟ ਹੋਈ ਤੇ ਇਹ ਜਿੱਤ ਗਏ।
ਜੀ, ਜੀ। ਜੀ, ਜੀ। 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 ਜੀ, ਜੀ।
ਪਰ 11 ਸੀਟਾਂ ਤੇ ਤਾਂ ਜ਼ਮਾਨਤਾਂ ਜ਼ਬਤ ਹੋਈਆਂ ਨਾ ਹੋਰ
ਜੀ,
ਜਿੱਥੇ ਇਹਨਾਂ ਦੇ ਵੀ ਬੰਦੇ ਖੜੇ ਸੀ, 7 ਬੰਦਿਆਂ ਦਾ ਤਾਂ ਇਹਨਾਂ ਨੇ ਐਲਾਨ ਕੀਤਾ ਸੀ, ਮਾਨ ਸਾਹਿਬ ਵੀ ਹਾਰ ਗਏ ਪਰ ਇਹ ਆ ਜਿਹੜੇ ਇਹਨਾਂ ਨੂੰ ਹੁਣ ਇਹ ਮਹਿਸੂਸ ਹੁੰਦਾ ਵੀ ਅਸਲ 'ਚ ਜਿਹੜੀ ਪੰਥਕ ਸੋਚ ਆ, ਪੰਥਕ ਸੋਚ ਕਿਹੜੀ ਆ ਉਹ ਤਾਂ ਹਾਲੇ ਪਤਾ ਲੱਗੂ, ਕਿਉਂਕਿ ਇੱਕ ਗੱਲ ਤਾਂ ਸਾਫ਼ ਹੋ ਗਈ, ਇਹਨਾਂ ਨੇ ਕਿਹਾ ਵੀ ਜਿਹੜੀ ਨਵੀਂ ਪਾਰਟੀ ਹੋਊ ਉਹਦਾ ਨਾਂ ਹੋਊ ਸ਼੍ਰੋਮਣੀ ਅਕਾਲੀ ਦਲ ਸ਼੍ਰੀ ਅਨੰਦਪੁਰ ਸਾਹਿਬ ਜਿਵੇਂ ਮਾਨ ਸਾਹਿਬ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਕਹਿੰਦੇ ਨੇ, ਨਾਂ ਤਾਂ ਇਹਨਾਂ ਨੇ ਕਿਹਾ ਨਾਲ ਇਹਨਾਂ ਨੇ ਨਿਸ਼ਾਨਾ ਵੀ ਮਿੱਥਿਆ ਕਿਉਂਕਿ ਇਹਨਾਂ ਦੇ ਦਲੇਰ ਸਿੰਘ ਡੋਡ ਨੇ, ਅੰਮ੍ਰਿਤਪਾਲ ਸਿੰਘ ਦੇ ਨੇੜਲੇ ਸਾਥੀ ਨੇ, ਉਹ ਟੀਵੀ ਤੇ ਕਹਿ ਰਹੇ ਸੀ ਸਾਡਾ ਨਿਸ਼ਾਨਾ ਹੋਊ ਆਪਣਾ ਅਨੰਦਪੁਰ ਸਾਹਿਬ ਦਾ ਮਤਾ ਕਿਉਂਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਵੀ ਕਹਿੰਦੇ ਹੁੰਦੇ ਸੀ ਮੁਲਕ ਦੇ ਨਾਲ ਰਹਿਣਾ ਚਾਹੁੰਦੇ ਆ ਗੁਲਾਮ ਬਣ ਕੇ ਨਹੀਂ, ਬਰਾਬਰ ਦੇ ਭਾਈਵਾਲ ਬਣ ਕੇ ਰਹਿਣਾ ਚਾਹੁੰਦੇ ਆ।
ਜੀ। ਜੀ। ਜੀ, ਜੀ, ਜੀ। ਜੀ, ਜੀ,
ਉਹਨਾਂ ਨੇ ਵੀ ਕਦੇ ਖਾਲਿਸਤਾਨ ਦਾ ਐਲਾਨ ਨਹੀਂ ਕੀਤਾ ਸੀ
ਜੀ।
ਹੁਣ ਤੱਕ ਪੰਥਕ ਸਿਆਸਤ ਦੇ ਵਿੱਚ ਦੋ ਮਤੇ ਪ੍ਰਵਾਨ ਨੇ, ਜਿਹਨਾਂ ਨੂੰ ਆਪਾਂ ਕਹੀਏ ਇੱਕ ਅਨੰਦਪੁਰ ਸਾਹਿਬ ਦਾ ਮਤਾ ਜਿਹੜਾ ਫੈਡਰਲ ਸਿਆਸਤ ਦੀ ਗੱਲ ਕਰਦਾ, ਰਾਜਾਂ ਨੂੰ ਖੁਦ ਮੁਖਤਿਆਰੀ ਦੀ ਗੱਲ ਕਰਦਾ ਇੱਕ ਅੰਮ੍ਰਿਤਸਰ ਦਾ ਐਲਾਨਨਾਮਾ ਜਿਹੜਾ ਕਨਫੈਡਰਲ ਸਿਆਸਤ ਦੀ ਮੰਗ ਕਰਦਾ ਜਿਹਦਾ ਮਤਲਬ ਆ ਆਜ਼ਾਦ ਰਾਜਾਂ ਦਾ ਸਵੈ ਇੱਛਤ ਮਹਾਸੰਘ
ਜੀ, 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 ਜੀ,
ਮਹਾਸੰਘ ਦੀ ਵਕਾਲਤ ਕਰਦਾ, ਪਰ ਉਹ ਰਾਜ ਹੋਣਗੇ ਜਿਹੜੇ ਉਹ ਖੁਦ ਮੁਖਤਿਆਰ ਹੋਣਗੇ, ਆਜ਼ਾਦ ਹੋਣਗੇ, ਉਹਨਾਂ ਨੂੰ ਆਪਾ ਨਿਰਣੇ ਦਾ ਹੱਕ ਵੀ ਹੋਊਗਾ
ਜੀ।
ਉਹ ਤੇ ਵੀ ਨਹੀਂ ਕੋਈ ਖੜਾ, ਕਿਉਂਕਿ ਮਾਨ ਸਾਹਿਬ ਖਾਲਿਸਤਾਨ ਤੇ ਆ ਗਏ, ਖਾਲਿਸਤਾਨ ਤਾਂ ਅੰਮ੍ਰਿਤਸਰ ਦੇ ਐਲਾਨਾਂ ਵਿੱਚ ਹੈ ਨਹੀਂ ਕਿਤੇ
ਜੀ।
ਉਦੋਂ ਵੀ ਜਦੋਂ ਇਹ ਮਤਾ ਬਣਿਆ ਉਦੋਂ ਵੀ ਇਹੀ ਗੱਲ ਚੱਲੀ ਸੀ ਵੀ ਖਾਲਿਸਤਾਨ ਤੇ ਅਨੰਦਪੁਰ ਸਾਹਿਬ ਦੇ ਮਤੇ ਦੇ ਵਿਚਕਾਰ ਕੋਈ ਇਹੋ ਜਿਹਾ ਰਾਹ ਕੱਢਿਆ ਜਾਵੇ ਤਾਂ ਕਿ ਜਿੰਨਾ ਸਿੱਖ ਕੌਮ ਦੇ ਵਿੱਚ ਗੁੱਸਾ, ਜਿੰਨਾ ਜ਼ੁਲਮ ਹੋਇਆ, ਉਹਨਾਂ ਨੂੰ ਲੱਗੇ ਵੀ ਹਾਂ ਨਿਸ਼ਾਨਾ ਸਾਡਾ ਪਹਿਲਾਂ ਨਾਲੋਂ ਵੱਡਾ, ਸਾਫ਼ ਤੇ ਸੁਥਰਾ
ਜੀ, ਜੀ।
ਹੁਣ ਇਹ ਵੀ ਅਨੰਦਪੁਰ ਦੇ ਮਤੇ ਦੀ ਸਿਆਸਤ ਜੇ ਕਰਨਗੇ, ਅਨੰਦਪੁਰ ਦਾ ਮਤਾ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਵੀ ਨਿਸ਼ਾਨਾ ਸੀ ਇਹ ਪੰਥਕ ਪਾਰਟੀ, ਪੰਜਾਬੀ ਪਾਰਟੀ, ਇਹ ਤੇ ਵੀ ਜ਼ਿਆਦਾ ਘਚੋਲਾ ਪਾਇਆ ਜਾਂਦਾ।
ਜੀ।
ਪੰਥ ਪ੍ਰਸਤ ਹੋਣਾ, ਪੰਜਾਬ ਪ੍ਰਸਤ ਹੋਣਾ, ਸਰਬੱਤ ਦੇ ਭਲੇ ਦਾ ਧਾਰਨੀ ਹੋਣਾ ਇੱਕ ਦੂਜੇ ਦੇ ਵਿਰੋਧੀ ਥੋੜੇ ਨੇ ਇੱਕ ਦੂਜੇ ਦੇ ਪੂਰਕੇ ਨੇ ਨਾ
ਜੀ, ਜੀ।
ਜਦੋਂ ਆਪਾਂ ਕਹਿੰਦੇ ਹਾਂ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਹੁਣ ਅਨੰਦਪੁਰ ਸਾਹਿਬ ਦਾ ਮਤਾ ਤਾਂ ਇਹਨਾਂ ਦਾ ਵੀ ਪ੍ਰੋਗਰਾਮ ਸੀ
ਬਿਲਕੁਲ। ਜੀ,
ਮਤਲਬ ਬਰਨਾਲਾ ਲੌਂਗੋਵਾਲ ਦਲ ਦਾ ਵੀ ਉਹੀ ਪ੍ਰੋਗਰਾਮ ਸੀ, ਤੇ ਮੁੜ ਕੇ ਸੁਖਬੀਰ ਦਾ, ਬਾਦਲ ਸਾਹਿਬ ਦਾ ਵੀ ਉਹੀ ਪ੍ਰੋਗਰਾਮ ਸੀ ਪਰ ਤੁਸੀਂ ਦੇਖੋ ਲੌਂਗੋਵਾਲ ਸਾਹਿਬ ਦੀ ਅਗਵਾਈ 'ਚ ਸਮਝੌਤਾ ਪ੍ਰਸਤ ਸਿਆਸਤ ਆ ਗਈ ਲੜਾਈ ਦੇ ਮੁੱਦੇ ਭੁੱਲ ਕੇ ਸਾਰੇ ਲੜਾਈ ਦੌਰਾਨ ਜਿਹੜੇ ਮੁੱਦੇ ਪੈਦਾ ਹੋਏ ਸੀ ਉਹਨਾਂ ਨੂੰ ਹੱਲ ਕਰਾਉਣ ਤੱਕ ਸੀਮਿਤ ਰਹਿ ਗਏ
ਜੀ। ਜੀ। ਜੀ।
ਤੇ ਬਾਦਲ ਸਾਹਿਬ ਕੋਲੇ ਜਦੋਂ ਤਾਕਤ ਆਈ, ਇਹਨਾਂ ਨੇ ਮੁੜ ਕੇ ਆਤਮ ਸਮਰਪਣ ਵਾਲੀ ਸਿਆਸਤ ਲਿਆਂਦੀ, ਜਿਹਨੂੰ ਆਪਾਂ ਕਹਿੰਦੇ ਹਾਂ ਵੀ ਬਿਨਾਂ ਸ਼ਰਤ ਹਮਾਇਤ।
ਜੀ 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 ਜੀ।
ਬਸਪਾ ਨਾਲੋਂ ਨਾਤਾ ਤੋੜਿਆ ਇੱਕ ਤਰਫਾ ਤੌਰ ਤੇ ਇਕੱਲੇ ਬਾਦਲ ਸਾਹਿਬ ਨੇ, ਬਿਨਾਂ ਕਿਸੇ ਪਾਰਟੀ ਦੀ ਮੀਟਿੰਗ ਕੀਤੇ, ਬਿਨਾਂ ਇਧਰ ਟੌਹੜਾ ਸਾਹਿਬ ਨੂੰ ਭਰੋਸੇ ਚ ਲਏ ਬਿਨਾਂ, ਆਪ ਹੀ ਬਸਪਾ ਨਾਲੋਂ ਨਾਤਾ ਤੋੜਤਾ, ਬਿਨਾਂ ਸ਼ਰਤ ਹਮਾਇਤ ਦੇਤੀ।
ਜੀ ਜੀ ਜੀ। ਜੀ।
ਜਿਹਦਾ ਅੰਤ ਫਿਰ ਕਿੱਥੇ ਆ ਕੇ ਨਿਕਲਿਆ, ਜਿਹੜਾ ਅਕਾਲ ਤਖਤ ਸਾਹਿਬ ਨੇ ਕਿਹਾ ਵੀ ਇੱਕ ਵੀ ਪੰਥ ਦਾ ਮਸਲਾ ਤੁਸੀਂ ਹੱਲ ਨਹੀਂ ਕਰਵਾਇਆ।
ਜੀ।
ਸਗੋਂ ਜਿੰਨਾ ਅਨੰਦਪੁਰ ਸਾਹਿਬ ਦੇ ਮਤੇ ਦੇ ਉਲਟ ਨੀਤੀਆਂ ਫੈਸਲੇ ਕੀਤੇ ਕੇਂਦਰ ਸਰਕਾਰ ਨੇ, ਇਧਰ ਜੰਮੂ ਕਸ਼ਮੀਰ ਦੀ ਹੋਂਦ ਖਤਮ ਕਰਨ ਤੱਕ ਸਹੀ ਪਾਤੀ।
ਹੂੰ। ਜੀ।
ਇੱਕ ਕੌਮ ਇੱਕ ਚੋਣ ਤੇ ਸਹੀ ਪਾਈ ਹੋਈ ਹੈ।
ਜੀ।
ਇਹ ਸਿਰੇ ਦੇ ਨਿਘਾਰ ਚ ਸਿਆਸਤ ਆ ਜਿਹੜੀ ਇਹ ਚਲੀ ਗਈ। ਹੁਣ ਕੀ ਇਹ ਮੁੜ ਕੇ ਉੱਭਰ ਸਕਦੀ ਹੈ ਜਾਂ ਨਹੀਂ, ਜਾਂ ਨਵੀਂ ਉਹੀ ਜਿਹੀ ਪੰਥਕ ਪਾਰਟੀ ਬਣਾਉਣੀ ਚਾਹੀਦੀ ਆ? ਇਹ ਵਿਚਾਰ ਤਾਂ ਹੈ, ਲੋਕਾਂ ਦੇ ਵਿੱਚ ਵੀ ਇਹੀ ਗੱਲ ਹੈਗੀ ਆ।
ਹੂੰ।
ਠੀਕ ਆ, ਇਹਨਾਂ ਨੂੰ ਵੱਖਰੀ ਪਾਰਟੀ ਬਣਾਉਣ ਦਾ ਹਰ ਇੱਕ ਨੂੰ ਇਹ ਹੱਕ ਆ, ਕੋਈ ਵੀ ਬਣਾ ਸਕਦਾ। ਪਹਿਲਾਂ ਵੀ ਕਿੰਨੇ ਦਲ ਬਣੇ ਹੋਏ ਨੇ, ਤੁਸੀਂ ਪਤਾ ਹੀ ਆ ਤੁਹਾਨੂੰ।
ਜੀ।
ਸ਼ੇਰੇ ਪੰਜਾਬ ਅਕਾਲੀ ਦਲ, 1920 ਅਕਾਲੀ ਦਲ, ਯੂਨਾਈਟਿਡ ਅਕਾਲੀ ਦਲ, ਸੋ ਕਈ ਦਲ ਹੋਰ ਬਣੇ ਹੋਏ ਨੇ, ਇੱਕ ਦਲ ਹੋਰ ਬਣ ਜਾਊ। ਯਾਨੀ ਜਿਹੜਾ ਖੰਡਾ ਦੋ ਗੱਲਾਂ ਤੀਆਂ, ਕੱਲਾ ਲੀਡਰਸ਼ਿਪ ਦਾ ਗੈਪ ਨਹੀਂ, ਲੀਹ ਦਾ ਗੈਪ ਵੀ ਆ, ਮਾਰਗ ਸੇਧ ਦਾ ਗੈਪ ਵੀ ਆ, ਮਾਰਗ ਸੇਧ ਕੀ ਹੋਵੇ।
ਜੀ। ਜੀ।
ਹੁਣ ਭਾਈ ਅੰਮ੍ਰਿਤਪਾਲ ਸਿੰਘ ਜਦੋਂ ਦੇ ਪੰਜਾਬ 'ਚ ਆਏ ਨੇ, ਮਤਲਬ ਕਿੰਨੀਆਂ ਪੋਜੀਸ਼ਨਾਂ ਇਹਨਾਂ ਨੇ ਬਦਲੀਆਂ ਨੇ, ਇਹਨਾਂ ਤੇ ਕਿਹੜਾ ਬਾਹਲਾ ਭਰੋਸਾ ਲੋਕਾਂ ਨੂੰ ਵੀ ਇਹ ਜਿਹੜੀ ਗੱਲ ਤੇ ਕਹਿੰਦੇ ਨੇ ਉਹ ਤੇ ਖੜੇ ਰਹਿਣਗੇ।
ਜੀ। ਜੀ।
ਮੌਕੇ ਦੇ ਅਨੁਸਾਰ ਪੋਜੀਸ਼ਨ ਬਦਲ ਲੈਣੀ ਇੱਕ ਤਾਂ ਹੁੰਦੀ ਹੈ ਕਿਸੇ ਹਾਲਤ 'ਚ ਕੋਈ ਨੀਤੀ ਪੈਂਤੜਾ ਤੈਅ ਕਰਨਾ, ਪਰ ਉਹ ਤੁਹਾਡੇ ਮੰਤਵ ਤੇ ਨਿਸ਼ਾਨੇ ਦੇ ਅਨੁਸਾਰ ਹੁੰਦਾ।
ਜੀ।
ਨੀਤੀ ਪੈਂਤੜਾ ਬਦਲਿਆ ਜਾ ਸਕਦਾ ਹੁੰਦਾ, ਪਰ ਤੁਹਾਡਾ ਮੰਤਵ ਮਨੋਰਥ ਨਹੀਂ ਬਦਲਦਾ ਹੁੰਦਾ।
ਜੀ।
ਸੋ ਇਹ ਦਲ ਬਣ ਰਿਹਾ, ਦੇਖਦੇ ਹਾਂ ਜੀ, ਮਤਲਬ ਕਿਹੜੀ ਲੀਡਰਸ਼ਿਪ ਸਾਹਮਣੇ ਆਉਂਦੀ ਆ।
ਅੱਛਾ ਅੱਛਾ। ਜੀ। ਅੱਛਾ।
ਹੁਣ ਤੱਕ ਜਿਹੜੀ ਗੱਲ ਸਾਹਮਣੇ ਆਈ ਆ, ਮੈਂ ਤੁਹਾਡੀ ਰਾਜਦੇਵ ਸਿੰਘ ਨਾਲ ਹੋਈ ਇੰਟਰਵਿਊ ਸੁਣੀ ਆ, ਜਿਹਦੇ ਵਿੱਚ ਉਹ ਦੇਖੋ ਐਲਾਨ ਉਹਨਾਂ ਨੇ ਕੀਤਾ ਸੀ ਚੋਣ ਲੜਨ ਦਾ, ਪਰ ਉਹ ਚੋਣ ਦੇ ਵਿੱਚ ਸਰਗਰਮ ਨਹੀਂ ਹੋਏ ਸੀ।
ਜੀ ਜੀ ਜੀ। ਜੀ।
ਉਦੋਂ ਉਹ ਰੋਸਾ ਵਿਖਾਉਂਦੇ ਸੀ ਵੀ ਇਹ ਤਾਂ ਇੱਕ ਪਰਿਵਾਰ ਦੇ ਹੱਥ 'ਚ ਚਲੀ ਗਈ ਸਾਰੀ, ਕੋਈ ਕਮੇਟੀ ਬਣਨੀ ਚਾਹੀਦੀ ਆ, ਕੋਈ ਐਂ ਹੋਣਾ ਚਾਹੀਦਾ।
ਜੀ।
ਕਿਉਂਕਿ ਹੁਣ ਤੱਕ ਤਾਂ ਕਿਸੇ ਨੂੰ ਇਹ ਵੀ ਨਹੀਂ ਪਤਾ ਵੀ ਵਾਰਸ ਪੰਜਾਬ ਦੀ ਜਥੇਬੰਦੀ ਕਿਹੜੀ ਆ, ਕੋਈ ਕਮੇਟੀ ਵੀ ਉਹਦੀ ਹੈਗੀ ਆ ਜਾਂ ਕਿਹੜੇ ਬੰਦੇ ਉਹਦੇ ਵਿੱਚ ਹੈਗੇ ਨੇ। ਜਿਹੜੇ ਨਾਲ ਇਹਨਾਂ ਦੇ ਫੜੇ ਹੋਏ ਨੇ ਉੱਥੇ, ਉਹ ਰਿਟਾਂ ਪਾਈ ਜਾਂਦੇ ਨੇ ਹਾਈ ਕੋਰਟਾਂ 'ਚ ਵੀ ਸਾਡਾ ਅੰਮ੍ਰਿਤਪਾਲ ਨਾਲ ਕੋਈ ਸੰਬੰਧ ਨਹੀਂ ਜੀ, ਅਸੀਂ ਤਾਂ ਹੈ ਹੀ ਨਹੀਂ ਜੀ ਉੱਥੇ।
ਜੀ।
ਸੋ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਰਾਜਦੇਵ ਸਿੰਘ ਖਾਲਸਾ ਨੇ ਵੀ ਇਹੀ ਕਿਹਾ ਸੀ, ਪਰ ਤੁਹਾਡੀ ਇੰਟਰਵਿਊ ਚੋਂ ਉਹ ਇਹੀ ਕਹਿ ਰਹੇ ਨੇ ਤਰਸੇਮ ਸਿੰਘ ਐਕਟਿੰਗ ਪ੍ਰਧਾਨ ਹੋਣਗੇ ਤੇ ਪ੍ਰਧਾਨ ਭਾਈ ਅੰਮ੍ਰਿਤਪਾਲ ਸਿੰਘ ਹੋਣਗੇ।
ਜੀ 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 ਜੀ।
ਫਿਰ ਕਿਉਂਕਿ ਪੰਥਕ ਪਾਰਟੀ ਬਣਾਉਣ ਦਾ ਇਹ ਅਮਲ ਨਹੀਂ ਹੈ। ਪੰਥਕ ਪਾਰਟੀ ਜਦੋਂ ਬਣਦੀ ਆ, ਵਿਚਾਰਾਂ ਹੁੰਦੀਆਂ ਨੇ, ਇਕੱਠ ਹੁੰਦਾ, ਜਿਹਨੂੰ ਪੰਚ ਪ੍ਰਧਾਨੀ ਅਸੀਂ ਗੱਲ ਕਹਿੰਦੇ ਆ, ਉਹਦੇ ਵਿੱਚੋਂ ਚੁਣ ਲੈਂਦੇ ਨੇ ਪ੍ਰਧਾਨ, ਚਾਹੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਚੁਣ ਲੈਣ, ਪਰ ਤੁਸੀਂ ਪਾਰਟੀ ਬਣਾਉਣ ਤੋਂ ਪਹਿਲਾਂ ਐਕਟਿੰਗ ਪ੍ਰਧਾਨ ਤੇ ਪ੍ਰਧਾਨ ਦਾ ਐਲਾਨ ਕਰਤਾ, ਇਹ ਕਿਹੜੀ ਪੰਥਕ ਪਰੰਪਰਾ ਹੋਈ ਜੀ?
ਜੀ ਜੀ ਜੀ। ਜੀ। ਬਿਲਕੁਲ, ਉਹ ਕਹਿੰਦੇ ਵੀ ਉਹਨਾਂ ਦੇ ਪਿਤਾ ਹੋਣਗੇ, ਜਿੰਨਾ ਚਿਰ ਉਹ ਨਹੀਂ ਆਉਂਦੇ ਉਹਨਾਂ ਦੇ ਪਿਤਾ ਸਾਂਭਣਗੇ ਕਮਾਨ। ਕੀ ਲੱਗਦਾ ਵੀ ਜਿਹੜੀ ਗੱਲ ਦਾ ਵਿਰੋਧ ਸੁਖਬੀਰ ਸਿੰਘ ਬਾਦਲ ਦਾ, ਪ੍ਰਕਾਸ਼ ਸਿੰਘ ਬਾਦਲ ਦਾ ਸੀ, ਉਹੀ ਗੱਲ ਇੱਥੇ ਪਰਿਵਾਰਵਾਦ ਵਾਲੀ ਵੀ ਇੱਥੇ ਵੀ ਪਹਿਲਾਂ ਹੀ ਆ ਜਾਵੇਗੀ?
ਜਦੋਂ ਤੁਸੀਂ ਨਾ ਪਰਿਵਾਰਵਾਦ ਦੀ ਗੱਲ ਕਰਦੇ ਹੋ, ਇਹਦੇ ਬੜੇ ਰੂਪ ਨੇ।
ਜੀ।
ਹੁਣ ਇੱਕ ਸ਼ਹੀਦਾਂ ਦੇ ਪਰਿਵਾਰਾਂ ਵਾਲਾ ਰੂਪ ਆ, ਕੁਰਬਾਨੀ ਵਾਲਾ ਰੂਪ ਆ।
ਜੀ।
ਜੇ ਪਿਤਾ ਐਕਟਿੰਗ ਪ੍ਰਧਾਨ, ਮੁੰਡਾ ਜਦੋਂ ਆਇਆ ਪ੍ਰਧਾਨ ਬਣ ਜੂ।
ਜੀ।
ਤੇ ਦੂਜੀ ਗੱਲ ਇਹ ਆ ਵੀ ਦੇਖੋ, ਦੋ ਧਾਰਾਵਾਂ ਹੈਗੀਆਂ ਨੇ ਮੁੱਖ ਤੌਰ ਤੇ ਪੰਥ ਦੇ ਵਿੱਚ।
ਜੀ।
ਇੱਕ ਚੋਣਾਂ ਲੜਨ ਵਾਲੀ ਧਾਰਾ ਜਿਹਦੇ ਵਿੱਚ ਖਾਲਿਸਤਾਨੀ ਵੀ ਚੋਣਾਂ ਲੜਦੇ ਨੇ, ਆਪਣਾ ਸਿਮਰਨਜੀਤ ਸਿੰਘ ਮਾਨ ਚੋਣ ਲੜਦੇ ਨੇ।
ਜੀ। ਜੀ।
ਇੱਕ ਧਾਰਾ ਦੂਜੀ ਆ, ਚਾਹੇ ਚੋਣਾਂ ਦਾ ਉਹ ਨਹੀਂ ਕਰਦੇ, ਬਾਈਕਾਟ ਨਹੀਂ ਕਰਦੇ, ਪਰ ਉਹਨਾਂ ਦਾ ਨਿਸ਼ਾਨਾ ਵੱਖਰਾ। ਕੋਈ ਖਾਲਿਸਤਾਨ ਦੀ ਗੱਲ ਕਰਦਾ ਜਿਵੇਂ ਦਲ ਖਾਲਸਾ ਵਾਲੇ ਆ, ਕੋਈ ਖਾਲਸਾ ਰਾਜ ਦੀ ਗੱਲ ਕਰਦਾ।
ਜੀ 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 ਜੀ। ਜੀ।
ਹਾਂਜੀ, ਹੁਣ ਜਿਵੇਂ ਖਾਲਿਸਤਾਨ ਦੀ ਗੱਲ ਕਰਦੇ ਆ ਨਾ, ਖਾਲਿਸਤਾਨ ਦੇ ਵੀ ਸਾਰਿਆਂ ਦੇ ਆਪੋ ਆਪਣੇ ਸੰਕਲਪ ਨੇ।
ਜੀ।
ਅੰਮ੍ਰਿਤਪਾਲ ਸਿੰਘ ਦੀ ਮੈਂ ਇੱਕ ਇੰਟਰਵਿਊ ਆ ਪਰਸੋਂ ਚੌਥੀ ਸਾਂਝੀ ਕੀਤੀ ਆ, ਜਿਹਦੇ ਵਿੱਚੋਂ ਖਾਲਸਾ ਰਾਜ ਦੀ ਗੱਲ ਕਰਦਾ ਤੇ ਨਾਲ ਇਹ ਵੀ ਕਹਿੰਦਾ ਵੀ ਖਾਲਸਾ ਰਾਜ ਦਾ ਮਤਲਬ ਇਕੱਲੇ ਪੰਜਾਬ 'ਚ ਕਿਉਂ, ਇਹ ਤਾਂ ਸਾਰੇ ਭਾਰਤ 'ਚ ਹੋਣਾ ਚਾਹੀਦਾ, ਇਹ ਤਾਂ ਦੁਨੀਆ ਦੇ ਵਿੱਚ ਹੋਣੀ ਚਾਹੀਦਾ।
ਜੀ। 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 ਜੀ।
ਫਿਰ ਵੱਖਰੇ ਦੇਸ਼ ਦਾ ਸੰਕਲਪ ਕੀ ਹੋਇਆ ਜਿਹਦੀ ਉਹ ਡਟ ਕੇ ਵਕਾਲਤ ਕਰਦਾ ਸੀ?
ਜੀ।
ਬੰਦੀ ਸਿੰਘਾਂ ਦੇ ਮੋਰਚੇ 'ਚ ਗਿਆ ਸੀ, ਉੱਥੇ ਉਹਦਾ ਭਾਸ਼ਣ ਸੁਣ ਲਓ, ਕਹਿੰਦਾ ਕਿਉਂ ਕੌਮ ਨੂੰ ਕਿਹੜੇ ਚੱਕਰਾਂ 'ਚ ਪਾਇਆ, ਆਹ ਬੰਦੀ ਸਿੰਘ ਛਡਾ ਲਓਗੇ ਉਹਨੇ ਫੇਰ ਹੋ ਜਾਣਗੇ ਬੰਦੀ ਸਿੰਘ, ਆਓ ਪ੍ਰਭੂ ਸੱਤਾ ਸੰਪੰਨ ਰਾਜ ਲਈ ਆਪਾਂ ਲੜੀਏ, ਵੱਖਰੇ ਰਾਜ ਲਈ ਲੜੀਏ, ਅਸਲ ਲੜਾਈ ਤਾਂ ਉਹ ਆ।
ਹੂੰ। ਜੀ। ਜੀ।
ਜ਼ਿਆਦਾ ਤੁਹਾਡੇ ਜੀਰਾ ਖੰਡ ਉਹ ਜਿਹੜੀ ਮਿਲ ਆ, ਉੱਥੇ ਜਦੋਂ ਗਿਆ ਸੀ ਕਹਿੰਦਾ 8 ਪਿੰਡਾਂ ਦੇ ਲੋਕ ਇੱਥੇ ਆ ਕੇ ਬਹਿ ਜਾਂਦੇ, ਉਹ ਸਾਹਮਣੇ ਫੈਕਟਰੀ ਆ, ਕਹਿੰਦਾ ਢਾਹ ਦੋ, ਜੇ 5-4 ਮਰ ਜਾਣਗੇ ਮੱਸਿਆ ਲੱਗਣੋਂ ਹਟ ਜੂ।
ਜੀ। ਜੀ।
ਜਿਹੜਾ ਕਹਿੰਦਾ ਸੀ ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਨੇ, ਜਿਹੜਾ ਕਹਿੰਦਾ ਸੀ ਸੰਵਿਧਾਨ, ਸੰਵਿਧਾਨ ਤੋਂ ਮੈਂ ਕੀ ਲੈਣਾ, ਮੈਂ ਕਿਉਂ ਸੰਵਿਧਾਨ ਦੀ ਉਹ ਗੱਲ ਕਰਾਂ, ਮੈਂ ਕੁੱਤੇ ਦਾ ਵੱਢਿਆ ਹੋਇਆ।
ਹੂੰ। ਜੀ। ਹੂੰ। ਜੀ।
ਜਿਹੜਾ ਕਹਿੰਦਾ ਸੀ ਮੈਂ ਚੋਣ ਸਿਆਸਤ 'ਚ ਨਹੀਂ ਆਉਣਾ, ਪਰ ਜੇ ਕੋਈ ਸਹੀ ਧਿਰ ਚੋਣ ਸਿਆਸਤ ਲੜਦੀ ਆ ਤਾਂ ਉਹਦੀ ਅਸੀਂ ਹਮਾਇਤ ਕਰ ਸਕਦੇ ਹਾਂ।
ਹੂੰ। ਜੀ।
ਹੁਣ ਇਹਨਾਂ ਮਤਲਬ 3 ਕੁ ਸਾਲਾਂ ਦੇ ਵਿੱਚ ਕਿੰਨਾ ਕੁਝ ਬਦਲਾਅ ਆ ਗਿਆ। ਹੁਣ ਇਹ ਕਿਵੇਂ ਭਰੋਸੇਯੋਗਤਾ ਬਣੂ, ਕਿਉਂਕਿ ਸਰਬਜੀਤ ਸਿੰਘ ਖਾਲਸਾ ਤਾਂ ਬਿਲਕੁਲ ਹੋਰ ਵਰਤਾਰਾ।
ਜੀ।
ਉਹ ਤਾਂ ਕਹਿੰਦਾ ਨਾ ਮੈਂ ਖਾਲਿਸਤਾਨ ਦੀ ਗੱਲ ਕਰਾਂ, ਨਾ ਮੈਂ ਇਹੀ ਜਿਹੀ ਗੱਲ ਕਰਾਂ ਜਿਹਦੇ ਨਾਲ ਹਕੂਮਤ ਨੂੰ ਸਾਡੇ ਤੇ ਜ਼ਬਰ ਕਰਨ ਦਾ ਮੌਕਾ ਮਿਲੇ, ਮੁਕੱਦਮੇ ਬਣਾਏ ਜਾਣ।
ਜੀ। ਜੀ।
ਫਿਰ ਇਹਨਾਂ ਦਾ ਇਹ ਦਲ ਆ ਜਿਹੜਾ, ਇਹਦੇ ਵਿੱਚ ਕਿੰਨੀਆਂ ਹੋਰ ਕੋਈ ਧਾਰਾ ਇਕੱਠੀ ਹੁੰਦੀ ਆ ਕਿ ਨਹੀਂ। ਜਿਵੇਂ ਜਸਵੀਰ ਸਿੰਘ ਰੋਡੇ ਦੀ ਗੱਲ ਕਰ ਲਈਏ ਆਪਾਂ, ਸਿਮਰਨਜੀਤ ਸਿੰਘ ਮਾਨ ਦੀ ਗੱਲ ਕਰ ਲਈਏ, ਮਤਲਬ ਇੱਕ ਹੋਰ ਜਿੰਨੇ ਆ ਮਾੜੇ ਮੋਟੇ ਦਲ ਹੋਏ ਨੇ, ਰੋਡੇ ਹੋਰਾਂ ਨੇ ਵੀ ਬਣਾਇਆ ਹੋਇਆ ਇੰਟਰਨੈਸ਼ਨਲ, ਸ਼ਾਇਦ ਕੋਈ ਇਹੋ ਜਿਹਾ ਦਲ ਬਣਾਇਆ ਹੋਇਆ।
ਜੀ। ਜੀ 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 ਜੀ।
ਹਾਂ, ਸੋ ਇਸ ਕਰਕੇ ਐ ਨਹੀਂ ਬੜਾ ਕਿਹਾ ਜਾ ਸਕਦਾ, ਪਰ ਅੱਜ ਦੀ ਘੜੀ ਤੁਸੀਂ ਇਹ ਭਰੋਸੇ ਨਾਲ ਕਹਿ ਦੋ ਵੀ ਹਾਂ ਜੀ ਇਹ ਉੱਭਰ ਆਊ, ਪੰਜਾਬ ਦੇ ਲੋਕ ਇਹਨੂੰ ਪ੍ਰਵਾਨ ਕਰ ਲੈਣਗੇ, ਮੈਨੂੰ ਇਹ ਕੋਈ ਅਸਾਰ ਨਹੀਂ ਲੱਗਦੇ। ਕਿਉਂਕਿ ਇਹ ਤਾਂ ਲੱਖੇ ਸਿਧਾਣੇ ਵਾਲੀ ਸਿਆਸਤ ਆ ਨਾ ਵੀ ਕਿਉਂਕਿ ਮੇਰਾ ਮੁੱਦਾ ਸਹੀ ਆ, ਮੈਂ ਇਮਾਨਦਾਰ ਆ, ਇਸ ਕਰਕੇ ਸਾਰੇ ਪੰਜਾਬ ਨੂੰ ਮੇਰੇ ਪਿੱਛੇ ਲੱਗ ਜਾਣਾ ਚਾਹੀਦਾ।
ਜੀ। ਹੂੰ।
ਹੁਣ ਇਹ ਤਾਂ ਕਹਿੰਦੇ ਆ ਕਿਉਂਕਿ ਅਸੀਂ ਕੁਰਬਾਨੀ ਵਾਲੇ ਆ, ਸਾਡਾ ਨਿਸ਼ਾਨਾ ਅਨੰਦਪੁਰ ਸਾਹਿਬ ਦਾ ਮਤਾ, ਇਸ ਕਰਕੇ ਸਾਡੇ ਮਗਰ ਲੱਗ ਜਾਣ। ਐ ਨਹੀਂ ਲੱਗਦੇ ਹੁੰਦੇ ਸਾਰੇ।
ਜੀ।
ਪਾਰਟੀ ਬਣਾਉਣੀ ਹੁੰਦੀ ਆ ਜਦੋਂ, ਉਦੋਂ ਬੜੀ ਵੱਡੀ ਮਿਹਨਤ ਕਰਨੀ ਪੈਂਦੀ ਆ। ਲੋਕਾਂ ਨੂੰ ਆਪਦਾ ਜਿਹੜਾ ਮਤਲਬ ਜਿਹਨੂੰ ਆਪਾਂ ਕਹਿ ਦਈਏ ਵਰਤਾਂਤ ਆ ਜਿਹੜਾ, ਉਹ ਸਿਰਜਣਾ ਹੁੰਦਾ, ਲੋਕ ਉਹਦੇ ਨਾਲ ਸਹਿਮਤ ਕਰਾਉਣੇ ਹੁੰਦੇ ਨੇ। ਹਾਂ, ਜੇ ਐਂ ਲੱਗਦਾ ਹੋਵੇ ਵੀ ਹਾਂ ਇਹ ਚੋਣਾਂ 'ਚ ਜਿੱਤ ਜਾਣਗੇ, ਫਿਰ ਬਥੇਰੇ ਆ ਜਾਂਦੇ ਨੇ। ਤੁਸੀਂ ਦੇਖੀ ਆ ਵੀ ਪਾਰਟੀਆਂ ਕਿਵੇਂ ਕਮੀਜ਼ ਪਜਾਮਿਆਂ ਵਾਂਗੂ ਬਦਲਦੇ ਨੇ, ਕਾਂਗਰਸੀ, ਅਕਾਲੀ ਤੇ ਹੋਰ ਸਾਰੇ।
ਜੀ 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 ਬਿਲਕੁਲ।
ਉਹ ਹੈਗਾ ਵਿਵਹਾਰ ਹਾਲੇ ਮੈਨੂੰ ਪੰਜਾਬ 'ਚ ਲੱਗ ਨਹੀਂ ਰਿਹਾ, ਤੁਹਾਨੂੰ ਸਹੀ ਗੱਲ ਦੱਸਾਂ।
ਜੀ ਜੀ
ਖੰਡਾ ਕਿਸਾਨ ਅੰਦੋਲਨ 'ਚ ਦੇਖੋ ਕਿੱਡਾ ਵੱਡਾ ਖੰਡਾ ਪਿਆ ਹੋਇਆ, ਅਕਾਲੀ ਦਲਾਂ 'ਚ ਕਿੱਡਾ ਵੱਡਾ ਖੰਡਾ ਪਿਆ ਹੋਇਆ।
ਜੀ।
ਸੋ ਇਹ ਖੰਡਾ ਨੂੰ ਸਮੇਟਣ ਦੀ ਗੱਲ ਆ, ਵਧਾਉਣ ਦੀ ਗੱਲ ਨਹੀਂ ਹੈ।
ਜੀ। ਜੀ। ਜੀ।
ਕਿਉਂਕਿ ਸਰਕਾਰ ਕਹਿ ਲਓ ਆਪਾਂ, ਜਾਂ ਦਿੱਲੀ ਦਰਬਾਰ ਕਹਿ ਲਓ, ਜਾਂ ਤੁਸੀਂ ਭਾਰਤੀ ਸਟੇਟ ਕਹਿ ਲਓ, ਉਹ ਨਾ ਪੰਜਾਬ ਨੂੰ ਇੱਕ ਪ੍ਰਯੋਗਸ਼ਾਲਾ ਵਜੋਂ ਮੁੜ ਵਰਤਣ ਦੇ ਰੌਂ 'ਚ ਨੇ।
ਜੀ।
ਕੱਲਾ ਇਹ ਨਹੀਂ ਵੀ ਇਹਨਾਂ ਤੇ ਕਹੇ ਜੇ ਕੇਸ ਬਣਾਏ ਨਹੀਂ। ਤੁਸੀਂ ਦੇਖੋ ਤਿੰਨ ਮੁੰਡੇ ਲਿਜਾ ਕੇ ਪੀਲੀਭੀਤ ਮਾਰਤੇ, ਜਿਹਦਾ ਮਤਲਬ ਕੇਂਦਰ ਸਰਕਾਰ ਦੀ ਸਾਰੀ ਪਲੈਨਿੰਗ ਨਾਲ ਚੱਲ ਰਿਹਾ ਕੰਮ।
ਜੀ। ਜੀ।
ਅੰਮ੍ਰਿਤਪਾਲ ਉਹਨਾਂ ਨੂੰ ਫੜਦੇ ਪਿੱਛੋਂ ਸੀ, ਪਹਿਲਾਂ ਹੈਲੀਕਾਪਟਰ ਖੜਾ ਹੁੰਦਾ ਸੀ ਫੌਜ ਦਾ, ਡਿਬਰੂਗੜ੍ਹ ਜੇਲ੍ਹ ਤਿਆਰ ਕੀਤੀ ਪਈ ਸੀ, ਇਕੱਲੀ ਪੰਜਾਬ ਸਰਕਾਰ ਨੇ ਥੋੜ੍ਹਾ ਕੀਤੀ ਆ। ਤੇ ਮੁੜ ਕੇ ਵਧਾਈਆਂ ਦਿੰਦਾ ਸੀ ਕੇਜਰੀਵਾਲ ਭਗਵੰਤ ਮਾਨ ਨੂੰ ਤੇ ਅਮਿਤ ਸ਼ਾਹ ਨੂੰ ਵੀ ਅਸੀਂ ਸਾਰਿਆਂ ਨੇ ਇੱਕ ਦੂਜੇ ਨਾਲ ਰਲ ਕੇ ਇਹ ਕੀਤਾ। ਸੋ ਇਸ ਕਰਕੇ ਜਿਹੜੀ ਇਹ ਆ ਨਾ to create more and more confusion, Punjab 'ਚ ਵੱਧ ਤੋਂ ਵੱਧ ਘਚੋਲਾ ਪੈਦਾ ਕਰੋ, ਉਹਦਾ ਇਹੀ ਕਾਰਨ, ਉਹਦਾ ਇਹੀ ਆ।
ਜੀ।
ਕੱਲਾ ਸਵਾਲ ਇਹ ਨਹੀਂ ਹੈ ਵੀ ਅੰਮ੍ਰਿਤਸਰ ਐਲਾਨਨਾਮਾ, ਅਨੰਦਪੁਰ ਦਾ ਮਤਾ, ਸਵਾਲ ਆ ਇੱਕ ਸਿਆਸੀ ਵਰਤਾਂਤ ਸਿਰਜਣ ਦੀ ਗੱਲ ਆ।
ਜੀ।
ਪੰਥ ਪ੍ਰਸਤੀ ਦਾ ਮਤਲਬ ਕੀ ਆ, ਪੰਜਾਬ ਪ੍ਰਸਤੀ ਦਾ ਮਤਲਬ ਕੀ ਆ, ਸਰਬੱਤ ਦੇ ਭਲੇ ਦੀ ਧਾਰਨੀ ਹੋਣ ਦਾ ਮਤਲਬ ਕੀ ਆ, ਇਹਨੂੰ ਸਿਆਸਤ ਦੇ ਵਿੱਚ ਤੁਸੀਂ ਕਿਵੇਂ ਅਨੁਵਾਦ ਕਰਦੇ ਹੋ?
ਜੀ।
ਕੀ ਤੁਸੀਂ ਮੁੱਦਿਆਂ ਦੀ ਸਿਆਸਤ ਲਾਓਗੇ?
ਜੀ।
ਜੇ ਤਾਂ ਨਾਅਰੇ ਦੀ ਸਿਆਸਤ ਆ, ਉਹ ਤਾਂ ਮਾਨ ਸਾਹਿਬ ਵੀ ਕਰੀ ਜਾਂਦੇ ਨੇ ਨਾਅਰੇ ਦੀ ਸਿਆਸਤ।
ਹੂੰ।
ਮੁੱਦਿਆਂ ਦੀ ਸਿਆਸਤ ਦਾ ਮਤਲਬ ਇਹ ਆ ਕਿ ਕਹੋਗੇ ਤੁਸੀਂ ਵੀ ਵਾਹਗਾ ਬਾਰਡਰ ਖੋਲੋ ਖੁੱਲੇ ਵਪਾਰ ਲਈ, ਜਿਹਦੇ ਨਾਲ ਵਪਾਰੀ ਤੇ ਕਿਸਾਨਾਂ ਨੂੰ ਵੱਡਾ ਫਾਇਦਾ ਹੋਊ।
ਜੀ। ਜੀ। ਜੀ।
ਜੇ ਤਾਂ ਸਿਰਫ ਇਹੀ ਕਹਿਣਾ SYL 'ਚ ਇੱਕ ਬੂੰਦ ਨਹੀਂ ਪਾਣੀ ਦੀ ਜਾਣ ਦਿਆਂਗੇ, ਪਾਣੀ ਤਾਂ ਪਹਿਲਾਂ ਹੀ 70% ਜਾ ਰਿਹਾ।
ਜੀ।
ਤੇ ਸਰਬਸੰਮਤੀ ਨਾਲ ਦੋ ਵਾਰ ਵਿਧਾਨ ਸਭਾ ਨੇ ਮਤਾ ਪਾਸ ਕੀਤਾ ਹੋਇਆ, ਸਾਰੀਆਂ ਪਾਰਟੀਆਂ ਸਮੇਤ ਆਪ ਦੇ।
ਜੀ।
ਵਿਧਾਨ ਸਭਾ ਸਰਕਾਰ ਨੂੰ ਹਦਾਇਤ ਕਰਦੀ ਹੈ ਕਿ ਗੁਆਂਢੀ ਰਾਜਾਂ ਤੋਂ ਪਾਣੀ ਦੀ ਕੀਮਤ ਵਸੂਲਣ ਲਈ ਲੋੜੀਂਦੀ ਚਾਰਾਜੋਈ ਕੀਤੀ ਜਾਵੇ।
ਜੀ।
ਹੁਣ ਇੱਕ ਮਸਲਾ SYL ਰਾਹੀਂ ਆ, ਇੱਕ ਮਸਲਾ ਇੱਧਰੋਂ ਆ। ਜਦੋਂ ਤੁਸੀਂ ਸਰਕਾਰਾਂ ਨੂੰ ਚਿੱਠੀ ਪੱਤਰ ਕਰੋਗੇ, ਗੱਲ ਅੱਗੇ ਵਧਾਓਗੇ, ਫੇਰ ਵੀ ਮਸਲਾ ਉਹੀ ਸਾਹਮਣੇ ਆਊ ਵੀ ਤੁਹਾਨੂੰ ਪੈਸੇ ਕਿਉਂ ਦਈਏ। ਫਿਰ ਅਸੀਂ ਕਹਾਂਗੇ ਅਸੀਂ ਪੈਸੇ ਲੈਣ ਦੇ ਹੱਕਦਾਰ ਕਿਵੇਂ ਬਣਦੇ ਆ?
ਜੀ।
ਦਿੱਲੀ ਕਿਹੜਾ ਹਿਮਾਚਲ ਜਾਂ ਹੋਰਾਂ ਨੂੰ ਦਿੰਦਾ ਨਹੀਂ ਪੈਸੇ, ਜਾਂ ਫਲਾਨਾ ਕਿਹੜਾ ਇਹ ਹੁੰਦਾ ਨਹੀਂ।
ਜੀ।
ਯਾਨੀ ਜਿਹੜੇ ਮਸਲੇ ਨੇ ਉਹਨਾਂ ਦਾ ਰਟਨ ਮੰਤਰ ਕਰਨ ਦੀ ਥਾਂ ਨਾ ਉਹਨਾਂ ਨੂੰ ਇੱਕ ਨਵੇਂ ਤਰੀਕੇ ਨਾਲ ਸੰਬੋਧਿਤ ਹੋਣ ਦੀ ਲੋੜ ਆ।
ਜੀ।
ਜਿਵੇਂ ਕਿਸਾਨ ਯੂਨੀਅਨ ਨੇ ਇੱਕ ਨੇ ਵਾਹਗਾ ਬਾਰਡਰ ਤੇ ਰੈਲੀ ਕੀਤੀ ਸੀ ਵੀ ਖੋਲੋ ਇਹ ਸਾਡੇ ਵਪਾਰ ਦੇ ਲਈ।
ਜੀ।
ਇੱਕ ਕਿਸਾਨ ਯੂਨੀਅਨ ਨੇ ਉਸੇ ਨੇ ਇਹ ਕਿਹਾ ਸੀ ਸਾਡੇ ਖੇਤਾਂ ਨੂੰ ਨਹਿਰੀ ਪਾਣੀ ਦੇਣ ਦਾ ਪ੍ਰਬੰਧ ਕਰੋ।
ਜੀ।
ਮਤਲਬ ਤਾਂ ਹੁਣ ਜਦੋਂ ਕ੍ਰਿਸ਼ਨ ਕੁਮਾਰ ਬਣਿਆ ਸੀ ਸਿੰਚਾਈ ਸਕੱਤਰ, ਉਦੋਂ ਇਹ ਗੱਲ ਸਾਹਮਣੇ ਆਈ, ਇੱਕ ਤਾਂ ਚਲੋ ਸਾਡਾ ਪਾਣੀ ਲੁੱਟਿਆ ਜਾ ਰਿਹਾ ਪਰ ਜਿਹੜਾ ਸਾਡੇ ਹਿੱਸੇ ਦਾ ਬਚਦਾ ਉਹਦਾ ਅਸੀਂ 28% ਵਰਤ ਰਹੇ ਹਾਂ।
ਜੀ, ਜੀ।
ਮਤਲਬ ਹਾਲ ਤਾਂ ਇਹ ਬਣਿਆ ਹੋਇਆ, ਮਤਲਬ ਜਿਹੜੀ ਜਿਹੜੀ ਸਾਰਥਕ ਨੀਤੀ ਹੁੰਦੀ ਆ, ਹਾਂ ਪੱਕੀ ਗੱਲ ਲਿਆਉਣੀ ਹੁੰਦੀ ਆ ਸਾਹਮਣੇ, ਉਸ ਪਾਸੇ ਕੋਈ ਤੁਰੇ ਨਹੀਂ ਰਿਹਾ।
ਜੀ।
ਉਹੀ ਉਹੀ ਨਿੱਜ ਪ੍ਰਸਤ, ਪਰਿਵਾਰ ਪ੍ਰਸਤ ਤੇ ਵਪਾਰ ਪ੍ਰਸਤ ਬਣਿਆ ਹੋਇਆ ਸਾਰਾ ਸਿਸਟਮ।
ਜੀ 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 ਜੀ।
ਸੋ ਇਹਨੂੰ ਤੁਸੀਂ ਕਿਵੇਂ ਤੋੜੋਗੇ?
ਜੀ।
ਇਹ ਆਉਣ ਵਾਲੇ ਸਮੇਂ 'ਚ ਇਹਨਾਂ ਦੀਆਂ ਗੱਲਾਂ ਸਾਹਮਣੇ ਆਉਣਗੀਆਂ, ਪਰ ਹਾਲੇ ਤੱਕ ਮੈਨੂੰ ਇਹਨਾਂ 'ਚ ਕੋਈ ਇਹੋ ਜਿਹਾ ਮੈਚਿਓਰ ਜਾਂ ਸਮਰੱਥ ਲੀਡਰ ਨਹੀਂ ਲੱਗਦਾ ਜਿਹੜਾ ਕੋਈ ਵਰਤਾਂਤ ਬੁਣ ਸਕੇ,
ਜੀ।
ਅਨੰਦਪੁਰ ਦੇ ਮਤੇ ਅਨੁਸਾਰ ਇਹ ਵਰਤਾਂਤ ਬੁਣ ਸਕੇ, ਫੈਡਰਲ ਢਾਂਚੇ ਅਨੁਸਾਰ ਇਹ ਵਰਤਾਂਤ ਬੁਣ ਸਕੇ।
ਜੀ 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 ਬਹੁਤ ਬਹੁਤ ਧੰਨਵਾਦ ਜੀ Mali ਸਾਹਿਬ, ਤੁਸੀਂ ਸਮਾਂ ਦਿੱਤਾ।
ਜੀ। ਸ਼ੁਕਰੀਆ।